ਸਾਡੇ ਨਗਰ ਦੇ ਸਰਪੰਚ ਸਾਹਿਬ ਨਾਲ ਜੀ, ਹਾਂਜੀ, ਉਹ ਇਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਵੇ
ਥੋੜਾ ਜਿਹਾ ਪਿੱਛੇ ਹੋ ਲਓ ਜੀ। ਪਿੱਛੇ ਪਿੱਛੇ ਹੋ ਜਾਓ ਜੀ। ਸਰ, ਪਿੱਛੇ।
ਜੀ। ਉਹ ਵੀ ਕਿਰਪਾ ਕਰਕੇ ਮੰਚ ਤੇ ਬਿਰਾਜਮਾਨ ਹੋਣ ਜੀ। ਖੁਸ਼ੀ ਦਾ ਪਲ ਹੈ, ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਜੀ। ਹਾਂ, ਅਸੀਂ ਨਗਰ ਸਰਪੰਚ ਸਾਹਿਬਾਂ ਨੂੰ ਵੀ ਸਨਮਾਨਿਤ ਕਰਨ ਤੇ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਉਹਨਾਂ ਨੂੰ ਸਟਾਫ, ਹਾਂਜੀ, ਬੜਾ।
ਸਨਮਾਨ ਚਿੰਨ੍ਹ ਦੇ ਕੇ ਜਗਦੀਸ਼ ਸਿੰਘ ਜੀ।
ਕ੍ਰਾਂਤੀ ਨੂੰ ਲੈ ਕੇ ਜੀ ਪੂਰੇ ਪੰਜਾਬ ਦੇ ਵਿੱਚ ਜਿਹੜਾ ਖੁਸ਼ੀ ਦਾ ਮਾਹੌਲ ਹੈ ਕਿ ਪਹਿਲੀ ਵਾਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਜਿਹੜੀ ਗਵਰਨਮੈਂਟ ਆਈ ਹੈ, ਉਸ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਜਿਹੜਾ ਸਕੂਲਾਂ ਦਾ ਜਿਹੜਾ ਉਹ ਮਿਆਰ ਉੱਚਾ ਚੱਕਿਆ ਸਰਕਾਰੀ ਸਕੂਲਾਂ ਦਾ। ਪੂਰੇ ਪੰਜਾਬ ਦੇ ਵਿੱਚ ਵੀਹ ਹਜ਼ਾਰ ਸਕੂਲ ਨੇ, ਜਿਹਦੇ ਵਿੱਚ ਅਠਾਈ ਲੱਖ ਬੱਚੇ ਨੇ ਜਿਹੜੇ ਆਪਣੇ ਪੜ੍ਹਾਈ ਕਰ ਰਹੇ ਨੇ ਜੀ। ਔਰ ਉਹਨਾਂ ਸਕੂਲਾਂ ਦੇ ਵਿੱਚ ਜਿੱਦਾਂ ਪਿਛਲੀਆਂ ਸਰਕਾਰਾਂ ਦੇ ਸਮੇਂ ਲੈਟਰਿੰਗ, ਬਾਥਰੂਮ, ਪੀਣ ਵਾਲੇ ਪਾਣੀ ਦੀ ਸੁਵਿਧਾ, ਨਾ ਕੋਈ ਚਾਰ ਦੀਵਾਰੀ ਦੀ, ਨਾ ਕੰਸਟਰਕਸ਼ਨ ਦਾ ਕੰਮ, ਇਹ ਇੰਨੇ ਮਾੜੇ ਹਾਲਾਤ ਸੀ ਔਰ ਨਾ ਹੀ ਕਿਸੇ ਸਕੂਲ ਦੇ ਵਿੱਚ ਕੋਈ ਟੀਚਰ ਪੂਰੇ ਸੀਗੇ। ਸੋ ਟੀਚਰ ਵੀ ਪੂਰੇ ਕੀਤੇ, ਸਾਰੀਆਂ ਜਿਹੜੀਆਂ ਸੁਵਿਧਾਵਾਂ ਨੇ ਉਹ ਵੀ ਦਿੱਤੀਆਂ। ਸੋ ਅੱਜ ਮੈਂ ਪਿੰਡ ਕਰੀਮਨਗਰ ਚੱਚਲਵਾਲਾ ਤੋਂ ਪਿੰਡ ਰਸੌਲੀ ਔਰ ਹੁਣ ਮੈਂ ਕਰਤਾਰਪੁਰ, ਕਰਤਾਰਪੁਰ ਤੋਂ ਬਾਅਦ 'ਚ ਮੈਂ ਜੈਖਰ ਨੂੰ ਜਾ ਰਿਹਾ ਔਰ ਸਾਰਾ ਨਗਰ ਹੈ ਜਿਹੜਾ ਪੂਰੀ ਸ਼ਲਾਘਾ ਕਰ ਰਿਹਾ ਮਾਨ ਸਾਹਿਬ ਦੇ ਕੀਤੇ ਹੋਏ ਕੰਮਾਂ ਦੀ। ਸੋ ਅੱਜ ਰਸਮੀ ਤੌਰ ਤੇ ਜਿਹੜੇ ਪ੍ਰੋਗਰਾਮ ਸੀਗੇ ਔਰ ਬੱਚਿਆਂ ਨੂੰ ਔਰ ਬੱਚਿਆਂ ਦੇ ਪੇਰੈਂਟਸ ਨੂੰ ਔਰ ਪੂਰੀ ਪੰਚਾਇਤ ਨੂੰ ਅੱਜ ਮਿਲੇ ਆ ਔਰ ਮਾਨ ਸਾਹਿਬ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ ਉਹਨਾਂ ਦੇ ਬਾਰੇ ਲੋਕਾਂ ਨੂੰ ਜਾਣੂ ਕਰਾਇਆ।